ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਕੋਈ ਵੀ ਜਿਹੜੀ ਨਸ਼ਿਆਂ ਪ੍ਰਤੀ ਬਰਾਮਦਗੀ ਹੁੰਦੀ ਆ, ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਹਾਈਲਾਈਟ ਕਰਦੇ ਹੋ ਜੀ। ਮਾਨਯੋਗ ਸੀਐਮ ਸਾਹਿਬ ਪੰਜਾਬ, ਡੀਆਈਜੀ ਸਾਹਿਬ, ਸ਼੍ਰੀਮਾਨ ਐਸਐਸਪੀ ਸਾਹਿਬ ਬਹਾਦਰ ਦੀਆਂ ਹਦਾਇਤਾਂ ਦੇ ਉੱਪਰ ਟਾਊਨਸ਼ਿਪ ਖੇਮਕਰਨ ਦੇ ਏਰੀਆ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਿਹੜੀ ਲੜਾਈ, ਸਾਡੇ ਗੁਆਂਢੀ ਦੁਸ਼ਮਣ ਮੁਲਕ, ਅਸੀਂ ਤਾਂ ਦੁਸ਼ਮਣ ਹੀ ਕਵਾਂਗੇ, ਜਿਹੜਾ ਸਾਡੇ ਬੱਚਿਆਂ ਨੂੰ ਨਸ਼ਿਆਂ ਦੇ ਉੱਤੇ ਲਾ ਰਿਹਾ ਆ, ਪਾਕਿਸਤਾਨ ਵੱਲੋਂ ਚੱਲੀਆਂ ਜਾ ਰਹੀਆਂ ਕੋਝੀਆਂ ਚਾਲਾਂ ਨੂੰ ਹਿੱਟ ਕਰਦਿਆਂ ਹੋਇਆਂ, ਉਹਨਾਂ ਨੂੰ ਕਰਾਰਾ ਜਵਾਬ ਦਿੰਦਿਆਂ ਹੋਇਆਂ ਅਸੀਂ ਆਪਣੀ ਇਹ ਆਪਰੇਸ਼ਨ ਜਿਹੜੇ ਅਲੱਗ-ਅਲੱਗ ਏਰੀਆ ਦੇ ਵਿੱਚ ਜਾਰੀ ਰੱਖੇ ਹੋਏ ਨੇ। ਉਸੇ ਦੀ ਲੜੀ ਦੇ ਵਿੱਚ ਕੱਲ੍ਹ ਅਸੀਂ ਦਿਲਬਾਗ ਸਿੰਘ ਸਨ of Amarjit Singh, ਪਿੰਡ ਭੂਰਾ ਕੋਹਨਾ ਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ 50 ਗ੍ਰਾਮ ਜਿਹੜੀ ਆਈਸ ਆ ਬਰਾਮਦ ਕੀਤੀ ਆ। ਇਹ already he is the main supplier in township, ਜਿਹੜਾ ਕਾਫੀ ਚਿਰ ਤੋਂ ਜਿਹੜਾ ਦੋ ਦੋਸਤ ਨੇ, ਇੱਕ ਦੋਸਤ ਹੈ ਇਹਦਾ ਜਿਹੜਾ ਸਰਬਜੀਤ ਸਿੰਘ ਮੋਟਾ, ਉਹਨੂੰ ਵੀ ਅਸੀਂ ਛੇਤੀ ਕਾਬੂ ਕਰ ਰਹੇ ਹਾਂ। ਬਰੈਜ਼ਾ ਕਾਰ ਦੇ ਵਿੱਚ ਇਹ ਆ ਕੇ ਤੇ ਬੱਚਿਆਂ ਨੂੰ ਜਿਹੜਾ ਡਰੱਗ ਦੇ ਉੱਤੇ ਲਾ ਰਹੇ ਆ, ਨਸ਼ੇ ਵੰਡ ਰਹੇ ਆ। ਇਹਨੂੰ ਕੱਲ੍ਹ ਕਾਬੂ ਕਰ ਲਿਆ ਗਿਆ ਹੈ ਔਰ ਇਹਦਾ ਅਸੀਂ ਰਿਮਾਂਡ ਲੈਣ ਜਾ ਰਹੇ ਹਾਂ, ਜਿਹਦੀ ਹੋਰ ਪੁੱਛਗਿੱਛ ਕੀਤੀ ਜਾਊਗੀ ਔਰ ਇਹਦਾ ਦੂਸਰਾ ਸਾਥੀ ਵੀ ਛੇਤੀ ਜਿਹੜਾ ਸਲਾਖਾਂ ਦੇ ਪਿੱਛੇ ਹੋਊਗਾ। ਇਸ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 73 ਅੰਡਰ ਸੈਕਸ਼ਨ 21 B 61 85 NDPS act ਦੇ ਜਿਹੜਾ ਦਰਜ ਕਰਕੇ ਤਫਤੀਸ਼ ਉਹਦੀ ਅੱਗੇ ਸਾਡੀ ਚੇਨ, ਇਹ ਪੂਰੀ ਦੀ ਪੂਰੀ ਚੇਨ ਨੂੰ ਅਸੀਂ ਟਰੇਸ ਕਰਾਂਗੇ ਕਿ ਕਿੱਥੋਂ ਆ ਰਹੀ ਹੈ ਜਿਹੜੀ ਹੈ ਆਈਸ ਇਹਨਾਂ ਦੇ ਕੋਲ, ਔਰ ਉਹ ਦਰਜ ਕੀਤਾ। ਉਸ ਤੋਂ ਇਲਾਵਾ ਇੱਕ ਬੀਐਸਐਫ ਤੇ ਪੰਜਾਬ ਪੁਲਿਸ ਦੇ ਜੁਆਇੰਟ ਆਪਰੇਸ਼ਨ ਦੇ ਦੌਰਾਨ ਮੀਆਂਵਾਲਾ ਏਰੀਆ ਦੇ ਵਿੱਚੋਂ ਜਿਹੜਾ ਖੇਮਕਰਨ ਦੇ ਏਰੀਆ ਦੇ ਵਿੱਚ ਜਿਹੜੀ ਆ ਰਾਜ ਸਿੰਘ ਦੇ ਖੇਤਾਂ ਦੇ ਵਿੱਚੋਂ ਕੱਲ੍ਹ ਜਿਹੜੀ ਉਹ ਡਰੋਨ ਦੇ ਨਾਲ ਜਿਹੜੀ ਪਾਕਿਸਤਾਨ ਵੱਲੋਂ ਹੈਰੋਇਨ ਸੁੱਟੀ ਗਈ ਸੀ, ਉਹਨੂੰ ਬਰਾਮਦ ਕਰ ਲਿਆ ਗਿਆ ਹੈ ਤਾਂ ਕਿ ਕਿਸੇ ਬੱਚਿਆਂ ਦੇ ਹੱਥਾਂ ਦੇ ਵਿੱਚ ਨਾ ਜਾ ਸਕੇ, ਕੋਈ ਨੌਜਵਾਨਾਂ ਦੀਆਂ ਜ਼ਿੰਦਗੀਆਂ ਨਾ ਬਰਬਾਦ ਹੋ ਸਕਣ। 552 ਗ੍ਰਾਮ ਹੈਰੋਇਨ ਜਿਹੜੀ ਅਸੀਂ ਹੋਰ ਰਿਕਵਰ ਕੀਤੀ ਹੈ ਔਰ ਉਹਦੇ ਸਬੰਧ 'ਚ ਸਾਡੇ ਕੋਲ ਮੁਕੱਦਮਾ ਨੰਬਰ 74 ਅੰਡਰ ਸੈਕਸ਼ਨ 121 C 61 85 NDPS act ਦੇ ਥਾਣਾ ਖੇਮਕਰਨ ਦੇ ਵਿੱਚ ਦਰਜ ਕੀਤਾ ਗਿਆ ਹੈ ਔਰ ਸਾਡਾ ਇਹ ਆਪਰੇਸ਼ਨ ਅਖੀਰਲੇ ਸਾਹ ਤੱਕ ਜਿਹੜਾ ਆ ਇਹ ਲਗਾਤਾਰ ਕੰਟੀਨਿਊਸਲੀ ਇਸੇ ਤਰ੍ਹਾਂ ਚੱਲਦਾ ਰਹੂਗਾ। ਔਰ ਅਸੀਂ ਆਪਣੇ ਗੁਆਂਢੀ ਮੁਲਕ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੀ ਕੋਈ ਵੀ ਚਾਲ ਜਿਹੜੀ ਆ ਇਹਨਾਂ ਨੌਜਵਾਨਾਂ ਨੂੰ ਨਸ਼ਿਆਂ 'ਤੇ ਲਾਉਣ ਦੀ ਔਰ ਇਹਨਾਂ ਨਸ਼ਿਆਂ ਨੂੰ ਫੈਲਾਉਣ ਦੀ ਕਾਮਯਾਬ ਨਹੀਂ ਹੋਣ ਦਿੱਤੀ ਜਾਊਗੀ ਔਰ ਜਿਹੜੀਆਂ ਤੁਹਾਡੀਆਂ ਕਾਲੀਆਂ ਭੇਡਾਂ ਜਿਹੜੀਆਂ ਇੱਧਰੋਂ ਵੀ ਸਾਥ ਦੇ ਰਹੀਆਂ ਆ, ਅਸੀਂ ਉਹਨਾਂ ਨੂੰ ਵੀ ਗ੍ਰਿਪ ਕਰਕੇ ਛੇਤੀ ਤੋਂ ਛੇਤੀ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ।
ਇਹਨਾਂ ਦੇ ਉੱਪਰ ਕੋਈ ਪਹਿਲਾਂ ਵੀ ਮੁਕੱਦਮਾ ਚੱਲਦਾ ਹੈ ਕਿ ਜਾਂ ਮਤਲਬ ਇਹ ਪਹਿਲਾਂ ਹੀ ਇਸ ਤਰ੍ਹਾਂ ਦਾ ਮੁਕੱਦਮਾ ਜਾਂ ਕੋਈ ਪਹਿਲਾਂ ਕੋਈ ਇਹਨਾਂ ਦੇ ਉੱਤੇ ਕੋਈ ਪਰਚਾ ਹੈ?
ਜੀ। ਉਹ ਅਸੀਂ ਸਾਰੀ ਪੜਤਾਲ ਕਰ ਰਹੇ ਹਾਂ ਜੀ, ਰਿਕਾਰਡ ਵੇਖਿਆ ਜਾ ਰਿਹਾ ਹੈ। ਜਿੰਨੇ ਅਗਰ ਇਹਨਾਂ ਦੇ ਖਿਲਾਫ ਐਨਡੀ ਦੇ ਮੁਕੱਦਮੇ ਪਹਿਲਾਂ ਹੋਣਗੇ, ਉਹਦਾ ਵੀ ਅਸੀਂ ਇਹਨਾਂ ਦੇ ਚਲਾਨਾਂ ਦੇ ਵਿੱਚ ਅੰਦਰਾਜ ਕਰਕੇ ਕਿ ਮਾਨਯੋਗ ਅਦਾਲਤ ਨੂੰ ਭੇਜਾਂਗੇ ਤਾਂ ਕਿ ਵੱਧ ਤੋਂ ਵੱਧ ਸਜ਼ਾ ਕਰਾਈ ਜਾ ਸਕੇ।
ਸਰ, ਇੱਕ ਇੱਕ ਪੰਜਾਬ ਦੀ ਪੀੜ੍ਹੀ ਨੂੰ ਬਚਾਉਣ ਦੇ ਲਈ ਤੁਹਾਡੇ ਕੋਲ ਕੀ ਮੈਸੇਜ ਹੈ ਕਿ ਇਸ ਨਸ਼ੇ ਵਰਗੀ ਲਾਹਨਤ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ?
ਇਸ ਨਸ਼ੇ ਦੇ ਵਿੱਚ ਸਭ ਤੋਂ ਪਹਿਲਾਂ ਅੱਤਵਾਦ ਸ਼ੁਰੂ ਹੋਇਆ ਸੀ ਜੀ। ਜਦੋਂ ਤੱਕ ਪਬਲਿਕ ਨੇ ਸਾਡਾ ਸਾਥ ਦਿੱਤਾ ਸੀ ਤੇ ਉਦੋਂ ਉਹ ਅੱਤਵਾਦ ਖਤਮ ਹੋਇਆ ਸੀਗਾ। ਅਸੀਂ ਇਹੀ ਮੈਸੇਜ ਕਨਵੇ ਕਰਦੇ ਹਾਂ ਕਿ ਨਸ਼ਿਆਂ ਦੇ ਵਪਾਰੀਆਂ ਨੂੰ ਗ੍ਰਿਪ ਕਰਾਉਣ ਦੇ ਵਿੱਚ ਵੱਧ ਤੋਂ ਵੱਧ ਪੰਜਾਬ ਪੁਲਿਸ ਦਾ ਸਾਥ ਦਿਓ।
ਆਪਣੇ ਬੱਚਿਆਂ ਨੂੰ ਮੋਟੀਵੇਟ ਕਰੋ, ਖੇਡਾਂ ਵਾਲੇ ਪਾਸੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ, ਉਹਨਾਂ ਨੂੰ ਜਿਹੜਾ ਵੱਧ ਤੋਂ ਵੱਧ ਜਿਹੜਾ ਆ ਵਿੱਦਿਆ ਦੇ ਖੇਤਰ ਦੇ ਨਾਲ ਜੋੜਿਆ ਜਾਵੇ ਔਰ ਉਹਨਾਂ ਨੌਜਵਾਨਾਂ ਦੇ ਪ੍ਰਤੀ ਜਿਹੜੇ ਆ ਸੈਮੀਨਾਰ ਵੀ ਔਰਗਨਾਈਜ਼ ਕੀਤੇ ਜਾਣ। ਅਸੀਂ ਜਿਹੜੀਆਂ ਆਪਣੀਆਂ ਸਾਡੀਆਂ NGOs ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੱਥੇ ਸਾਡੇ ਸਾਥ ਦੀ ਲੋੜ ਆ, ਸਾਡਾ ਸਾਥ ਲਓ। ਇਹਨਾਂ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਵਾਲੇ ਪਾਸਿਓਂ ਜਿਹੜਾ ਆ ਕੱਢਣ ਵਾਸਤੇ ਇਹਨਾਂ ਦਾ ਧਿਆਨ ਅੱਛੀਆਂ ਚੀਜ਼ਾਂ ਵੱਲ ਜਿਹੜਾ ਆ ਉਹ ਪ੍ਰੇਰਿਤ ਹੋਣਾ ਚਾਹੀਦਾ ਜੀ, ਤਾਂ ਕਿ ਪੰਜਾਬ ਦਾ ਭਲਾ ਹੋ ਸਕੇ।
ਇਹ ਤਰਕਸਾਂ ਵਾਸਤੇ ਕੀ ਜਿਹੜਾ ਮੈਸੇਜ ਹੈ ਕਿ ਕਿਸ ਤਰ੍ਹਾਂ ਤੁਸੀਂ ਕਿ ਪੰਜਾਬ ਨੂੰ ਬਚਾਉਣ ਦੇ ਲਈ ਉਹ ਵੀ ਸਾਥ ਦੇਣ ਤੇ ਬੜਾ ਵਧੀਆ ਗੱਲ ਆ, ਜਿਹੜੇ ਤਰਕਸ ਜਿਹੜੀਆਂ ਇਹਨਾਂ ਚੀਜ਼ਾਂ ਦੇ ਤਰਕਸੀ ਕਰ ਰਹੇ।
ਜੀ, ਅਸੀਂ ਇਹੀ ਚੀਜ਼ ਹੈ ਕਿ ਦੇਖੋ, ਪੰਜਾਬ ਦੇ ਵਿੱਚ ਜਿਹੜੀਆਂ ਕਈ ਚੀਜ਼ਾਂ ਜਿਹੜੀਆਂ ਪੰਜਾਬ ਸਰਕਾਰ ਪਹਿਲਾਂ ਹੀ ਨੌਜਵਾਨਾਂ ਵਾਸਤੇ ਬਹੁਤ ਜ਼ਿਆਦਾ ਉਪਰਾਲੇ ਕਰ ਰਹੀ ਆ ਔਰ ਪੁਲਿਸ ਵਿਭਾਗ ਸਾਡੇ ਵੱਲੋਂ ਵੀ ਅਜੇ ਤੁਸੀਂ ਦੇਖਿਆ ਹੋਣਾ ਥੋੜ੍ਹੇ ਦਿਨ ਪਹਿਲਾਂ ਸ਼੍ਰੀਮਾਨ SSP ਸਾਹਿਬ ਬਹਾਦਰ ਵੱਲੋਂ ਮੈਰਾਥਨ ਜਿਹੜੀ ਦੌੜ ਆ ਉਹ ਕਰਾਈ ਗਈ ਸੀਗੀ ਆਪਣੇ ਭਿੱਖੀਵਿੰਡ ਦੇ ਵਿੱਚ, ਜਿੱਥੇ ਬੱਚਿਆਂ ਨੇ ਵੱਧ ਚੜ੍ਹ ਕੇ ਆਪਣੇ ਪੇਰੈਂਟਸ ਦੇ ਨਾਲ ਜਿਹੜਾ ਸਾਥ ਲਿਆ ਸੀ। ਅਸੀਂ ਮਾਂ-ਬਾਪ ਨੂੰ ਕਹਿੰਦੇ ਹਾਂ ਕਿ ਸਭ ਤੋਂ ਪਹਿਲਾਂ ਕੋਈ ਵੀ ਕੋਈ ਚੀਜ਼ ਸਿੱਖਦਾ ਬੱਚਾ ਆਪਣੇ ਘਰ ਤੋਂ, ਆਪਣੇ ਮਾਂ-ਬਾਪ ਤੋਂ ਸਿੱਖਦਾ, ਕਿ ਮਾਂ-ਬਾਪ ਆਪਣੇ ਬੱਚਿਆਂ ਦਾ ਖਿਆਲ ਰੱਖਣ, ਉਹਨਾਂ ਦੀ ਨਿਗਰਾਨੀ ਰੱਖਣ ਕਿ ਸਾਡਾ ਬੱਚਾ 24 ਆਵਰ ਕਿੱਥੇ ਰਹਿੰਦਾ, ਕਿਹੜੀ ਸੁਸਾਇਟੀ ਦੇ ਵਿੱਚ ਵਿਚਰਦਾ ਆ। ਅਤੇ ਸਾਰੀ ਸੁਸਾਇਟੀ ਮਿਲ ਕੇ ਅਗਰ ਅਸੀਂ ਲੋਕ ਇਕੱਠੇ ਹੋ ਕੇ ਸਾਰੇ, ਅਸੀਂ ਵੀ ਅਗਰ ਵਰਦੀ ਤੋਂ ਬਗੈਰ ਅਸੀਂ ਵੀ ਤੁਹਾਡਾ, ਅਸੀਂ ਪਬਲਿਕ ਹੀ ਹਾਂ, ਆਪਾਂ ਸਾਰੇ ਅਗਰ ਇੱਕ ਟੀਮ ਬਣ ਕੇ ਇਸ ਚੀਜ਼ ਦੇ ਵਿੱਚ ਉਪਰਾਲਾ ਕਰਾਂਗੇ ਤਾਂ ਅਸੀਂ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਿਆਂ ਨੂੰ ਦੂਰ ਕਰ ਦਿਆਂਗੇ ਔਰ ਵਧੀਆ ਤਰੀਕੇ ਦੇ ਨਾਲ ਅਸੀਂ ਐਫਰਟਸ ਕਰ ਸਕਦੇ ਹਾਂ।
Thank you.